ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਲੁਧਿਆਣਾ ਜਿਹੜਾ ਮੁਲਾਜ਼ਮ ਵਿਧਾਨ ਸਭਾ ਹਲਕੇ ਦੇ ਵਿੱਚ ਰੋਸ ਮਾਰਚ ਕਰ ਰਹੇ ਸੀ, ਉਸੇ ਦੇ ਦੌਰਾਨ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਦੀਆਂ ਗੱਡੀਆਂ ਵਿਧਾਨ ਸਭਾ ਹਲਕੇ ਦੇ ਵਿੱਚ ਅੰਦਰ ਦਾਖਲ ਹੋਈਆਂ। ਸਾਰੇ ਹੀ ਮੁਲਾਜ਼ਮ ਜਥੇਬੰਦੀਆਂ ਜੋ ਰੋਸ ਮਾਰਚ ਕਰ ਰਹੀਆਂ ਸਨ, ਉਹ ਗੱਡੀਆਂ ਦੇ ਅੱਗੇ ਲੇਟ ਗਏ ਤੇ ਆਮ ਆਦਮੀ ਪਾਰਟੀ ਦੀ ਗੱਡੀਆਂ ਤੋਂ ਝੰਡੇ ਵੀ ਉਤਾਰ ਦਿੱਤੇ ਗਏ। ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਗਏ, ਕਾਲੇ ਝੰਡੇ ਦਿਖਾਏ ਗਏ। ਪੁਲਿਸ ਪ੍ਰਸ਼ਾਸਨ ਨੇ ਬੜੀ ਹੀ ਮੁਸ਼ਕਲ ਦੇ ਨਾਲ ਮੁਲਾਜ਼ਮ ਜਥੇਬੰਦੀਆਂ ਨੂੰ ਕਾਬੂ ਕੀਤਾ, ਉਹਨਾਂ ਨੂੰ ਸ਼ਾਂਤ ਕਰਕੇ ਸੜਕ ਤੋਂ ਇੱਕ ਸਾਈਡ ਤੇ ਕੀਤਾ ਗਿਆ। ਮੰਗਾਂ ਦਾ ਭਰੋਸਾ ਵੀ ਦਿੱਤਾ ਗਿਆ ਤੇ ਗੱਡੀਆਂ ਨੂੰ ਅੱਗੇ ਲੰਘਣ ਦਿੱਤਾ ਗਿਆ। ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਪੰਜਾਬ ਸਰਕਾਰ ਨੇ ਗੱਲਬਾਤ ਦਾ ਸੱਦਾ ਦਿੱਤਾ। ਸਾਂਝੇ ਫਰੰਟ ਦੇ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਹੋ ਰਹੀ ਜ਼ਿਮਨੀ ਚੋਣ ਦੇ ਵਿੱਚ ਜਾ ਕੇ ਰੋਸ ਮਾਰਚ ਕੀਤਾ। ਉਹ ਰੋਸ ਮਾਰਚ ਦੇ ਦੌਰਾਨ ਪੁਲਿਸ ਅਤੇ ਪ੍ਰਸ਼ਾਸਨ ਨਾਲ ਹੋਈਆਂ ਲੰਬੀਆਂ ਮੀਟਿੰਗਾਂ ਤੋਂ ਬਾਅਦ ਲੁਧਿਆਣਾ ਪ੍ਰਸ਼ਾਸਨ ਨੇ ਸਾਂਝਾ ਫਰੰਟ ਦੀ 26 ਨੂੰ ਜਿਹੜੀ ਕੈਬਨਿਟ ਸਬ ਕਮੇਟੀ ਦੇ ਨਾਲ ਮੀਟਿੰਗ ਤੈਅ ਕਰਵਾਈ। ਲੀਡਰਸ਼ਿਪ ਵਿੱਚ ਇਸ ਗੱਲ ਦੀ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਮੀਟਿੰਗ ਕਰਵਾਈ ਜਾਵੇ, ਪਰ ਅਖੀਰ ਗੱਲਬਾਤ ਦੇ ਵਿੱਚ ਇਹ ਤੈਅ ਹੋ ਗਿਆ ਵੀ ਸੰਘਰਸ਼ ਕਮੇਟੀ ਜਿਹੜਾ ਸਾਂਝਾ ਫਰੰਟ ਦਾ ਜਿਹੜਾ ਵਫਦ ਹੈ, ਉਹ 26 ਜੂਨ ਨੂੰ ਚੰਡੀਗੜ੍ਹ ਕੈਬਨਿਟ ਆਫ ਕਮੇਟੀ ਦੇ ਨਾਲ ਮੀਟਿੰਗ ਕਰੇਗਾ। ਵੱਡੀ ਗਿਣਤੀ ਦੇ ਵਿੱਚ ਵਿਧਾਨ ਸਭਾ ਹਲਕੇ ਦੇ ਵਿੱਚ ਪੁੱਜੇ ਮੁਲਾਜ਼ਮਾਂ ਤੇ ਪੈਨਸ਼ਨ ਵਿੱਚ ਭਾਰੀ ਰੋਸ ਸੀ। ਇਹ ਗੁੱਸਾ ਕੀਤਾ ਜਾ ਰਿਹਾ ਸੀ ਕਿ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਵੀ ਵਾਰ-ਵਾਰ ਜਿਹੜਾ ਕਿ 3.25 ਸਾਲ ਉਹਨਾਂ ਨਾਲ ਮੀਟਿੰਗਾਂ ਕਰਕੇ ਪੰਜਾਬ ਸਰਕਾਰ ਟਾਈਮ ਪਾਸ ਕਰ ਰਹੀ ਹੈ, ਉਹਨਾਂ ਨਾਲ ਵਾਅਦੇ ਕਰਕੇ ਉਹਨਾਂ ਦੇ ਪੱਲੇ ਕੱਖ ਨਹੀਂ ਪਾਇਆ, ਜਿਹਦੇ ਕਰਕੇ ਮੁਲਾਜ਼ਮ ਅਤੇ ਪੈਨਸ਼ਨ ਬਹੁਤ ਹੀ ਵੱਡੇ ਪੱਧਰ ਤੇ ਗੁੱਸੇ ਦੇ ਵਿੱਚ ਹਨ, ਪਰੇਸ਼ਾਨ ਨੇ। ਇਸ ਮੌਕੇ ਤੇ ਸਾਂਝੇ ਫਰੰਟ ਦੀ ਲੀਡਰਸ਼ਿਪ, ਜਿਹਦੇ ਵਿੱਚ ਗਗਨਦੀਪ ਸਿੰਘ ਭੁੱਲਰ, ਸਤੀਸ਼ ਰਾਣਾ, ਜਰਮਨਜੀਤ ਸਿੰਘ, ਹੋਰ ਆਗੂਆਂ ਨੇ ਗੁੱਸੇ ਦੇ ਵਿੱਚ ਜਿਹੜਾ ਰੋਸ ਦੇ ਵਿੱਚ ਇਹ ਗੱਲ ਕਹੀ ਆ ਵੀ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ, ਵੱਡੀਆਂ ਵੱਡੀਆਂ ਗਰੰਟੀਆਂ ਦੇ ਕੇ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਾ ਰਹੀ ਹੈ। 13% ਮੁਲਾਜ਼ਮਾਂ ਦਾ ਜਿਹੜਾ ਡੀਏ ਪੈਂਡਿੰਗ ਹੈ, ਜੋ ਭਾਰਤ ਦੀਆਂ ਸਾਰੀਆਂ ਸਟੇਟਾਂ ਨੇ ਜਿਹੜਾ ਡੀਏ 55% ਕਰ ਦਿੱਤਾ ਹੈ, ਪਰ ਪੰਜਾਬ ਸਰਕਾਰ 42% ਡੀਏ ਦੇ ਰਹੀ ਹੈ, ਜਿਸ ਦੇ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਵਿੱਚ ਭਾਰੀ ਰੋਸ ਹੈ। ਪੈਨਸ਼ਨਰ ਜਿਹੜੇ ਨੇ 2.59 ਗੁਣਾਂਕ ਦੀ ਜਿਹੜੀ ਮੰਗ ਕਰ ਰਹੇ ਨੇ ਪੈਨਸ਼ਨਰ ਸੋਧਨ ਦੇ ਜਿਹੜੇ ਕਿ ਸੋਧਨ ਦੀ ਲਈ, ਪਰ ਉਹਦੇ ਤੇ ਸੁਣਵਾਈ ਨਹੀਂ ਹੋ ਰਹੀ। ਇਸ ਦੀ ਜਿਹੜੀ ਸਿਫਾਰਸ਼ ਹੈ ਜਿਹੜੀ ਪੇ ਕਮਿਸ਼ਨ ਨੇ ਵੀ ਕੀਤੀ ਗਈ ਸੀ। ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ। ਜਿਹੜੇ ਆਂਗਣਵਾੜੀ ਵਰਕਰ ਨੇ, ਆਸ਼ਾ ਵਰਕਰ ਨੇ ਜਾਂ ਫਿਰ ਜਿਨ੍ਹਾਂ ਨੂੰ ਮਾਣ ਭੱਤਾ ਮਿਲਦਾ ਹੈ, ਉਹਨਾਂ ਨੂੰ ਘੱਟੋ ਘੱਟ ਊਰਜਾ ਦੇ ਖੇਤਰ ਦੇ ਵਿੱਚ ਲਿਆਉਣ ਬਾਰੇ ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨ ਰਹੀ ਔਰ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ। 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਉੱਪਰ ਕੇਂਦਰੀ ਜਿਹੜੇ ਸਕੇਲ ਲਾਗੂ ਕਰਕੇ ਧੱਕਾ ਕੀਤਾ ਜਾ ਰਿਹਾ ਹੈ ਔਰ ਨਾਲ ਇਹ ਵੀ ਰੋਸ ਪ੍ਰਗਟ ਕੀਤਾ ਵੀ ਜਿਹੜੇ 37 ਤਰ੍ਹਾਂ ਦੇ ਕੱਟੇ ਹੋਏ ਭੱਤੇ ਨੇ, ਉਹਨਾਂ ਨੂੰ ਬਹਾਲ ਕਰਨ ਵਾਲਾ ਕੋਈ ਵੀ ਧਿਆਨ ਨਹੀਂ ਦੇ ਰਿਹਾ। ਏਸੀਪੀ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ ਹੈ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮ ਲੀਡਰਾਂ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਹੈ ਵੀ ਜੇ ਇਸੇ ਤਰ੍ਹਾਂ ਸਰਕਾਰ ਵਾਅਦਾ ਖਿਲਾਫੀ ਕਰਦੀ ਰਹੀ ਤਾਂ ਉਹਨਾਂ ਨੂੰ ਹੋਰ ਤਿੱਖੇ ਸੰਘਰਸ਼ ਜਿਹੜਾ ਹੈ ਉਹ ਐਲਾਨ ਕਰਨਾ ਪਏਗਾ। ਭਾਵੇਂ 26 ਜੂਨ ਨੂੰ ਪੰਜਾਬ ਸਰਕਾਰ ਨੇ ਜਿਹੜੀ ਮੀਟਿੰਗ ਦਾ ਜਿਹੜਾ ਸਮਾਂ ਦਿੱਤਾ ਹੈ, ਪਰ ਮੁਲਾਜ਼ਮ ਦੇ ਜਿਹੜੇ ਲੀਡਰ ਨੇ, ਜਿਹੜੇ ਸਾਂਝੇ ਫਰੰਟ ਦੇ ਕਨਵੀਨਰ ਨੇ ਸਤੀਸ਼ ਰਾਣਾ, ਉਹਨਾਂ ਨੇ ਇਸ ਮੌਕੇ ਭਾਸ਼ਣ ਦੇ ਦੌਰਾਨ ਬੜੇ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਵੀ ਉਹ ਆਪਣੀਆਂ ਮੰਗਾਂ ਮਨਵਾ ਕੇ ਸਾਹ ਲੈਣਗੇ। ਇੱਕ ਵਾਰੀ ਤੁਸੀਂ ਸਤੀਸ਼ ਰਾਣਾ ਉਹਨਾਂ ਦਾ ਭਾਸ਼ਣ ਅੱਗੇ ਸੁਣ ਸਕਦੇ ਹੋ।
ਉਡੀਕ ਰਹੇ ਨੇ। ਸਰਕਾਰ ਆਪਣੇ ਕੀਤੇ ਹੋਏ ਸਾਰੇ ਵਾਅਦਿਆਂ ਤੋਂ ਭੱਜ ਚੁੱਕੀ ਹੈ। ਸਰਕਾਰ ਦੇ ਕੋਲ ਅੱਜ ਸਾਡੇ ਕੋਲ ਦੇਣ ਲਈ, ਸਾਡੇ ਨਾਲ ਗੱਲ ਕਰਨ ਲਈ ਸਰਕਾਰ ਦੇ ਕੋਲ ਕੋਈ ਠੋਸ ਏਜੰਡਾ ਨਹੀਂ ਹੈਗਾ। ਪੰਜਾਬ ਦੀ ਸਰਕਾਰ ਪਿਛਲੇ 3.25 ਸਾਲ 'ਚ 1,12,000 ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕ ਚੁੱਕੀ ਹੈ ਤੇ ਹੁਣੇ ਅਜੇ ਥੋੜ੍ਹਾ ਚਿਰ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਇਹਨਾਂ ਨੇ ਦੁਬਾਰਾ 1000 ਕਰੋੜ ਰੁਪਏ ਦਾ ਕਰਜ਼ਾ ਫੇਰ ਚੁੱਕਿਆ ਹੈ। ਹੁਣ ਹਾਲਤ ਇਹ ਹੈ ਕਿ ਇਹ ਕਮਾਉਂਦੇ ਆ ਤੇ ਉਹਦੇ ਚੋਂ ਜਿੱਦਾਂ ਪਿੰਡਾਂ ਦੇ ਅੰਦਰ ਕੋਈ ਮਜ਼ਦੂਰ ਜਿਹੜਾ ਅੱਧੀ ਦਿਹਾੜੀ ਲੱਗਣ ਤੋਂ ਬਾਅਦ ਅੱਧਾ ਅੱਧਾ ਪਾਈਆ ਸਟਾਂਗ ਸਟਾਂਗ ਚੀਜ਼ਾਂ ਆਪਣੇ ਘਰਾਂ 'ਚ ਖੜਦਾ ਹੈ, ਇਹ ਉਸੇ ਤਰ੍ਹਾਂ ਕਰਜ਼ਾ ਚੁੱਕਦੇ ਆ ਤੇ ਕਰਜ਼ਾ ਚੁੱਕ ਚੁੱਕ ਕੇ ਤੁਹਾਨੂੰ ਤਨਖਾਹਾਂ ਦੇਣ ਲੱਗੇ ਹੋਏ ਆ। ਤੇ ਪੰਜਾਬ ਦੀ ਹਾਲਤ ਇਹ ਹੈ ਵੀ ਇਹਨਾਂ ਦੇ ਕੋਲ ਜਿਹੜਾ 100 ਰੁਪਈਆ ਸੀਗਾ, ਉਹਦੇ ਚੋਂ 48 ਰੁਪਈਏ ਕਰਜ਼ੇ।
ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਹੈ। ਅਸੀਂ ਇਹ ਕਹਿ ਰਹੇ ਹਾਂ, ਸਾਡਾ ਮਹਿੰਗਾਈ ਭੱਤਾ ਕੇਂਦਰ ਨਾਲ ਲਿੰਕ ਹੈ, ਇਹਨੂੰ ਲਿੰਕ ਰਹਿਣ ਦਿੱਤਾ ਜਾਵੇ। ਅੱਜ ਸਾਡਾ 13% ਮਹਿੰਗਾਈ ਭੱਤਾ ਠੰਡੇ ਬਸਤੇ 'ਚ ਪਾ ਕੇ ਰੱਖ ਦਿੱਤਾ ਗਿਆ ਹੈ। ਅੱਜ 9 ਸਾਲ ਬੀਤ ਜਾਣ ਦੇ ਬਾਅਦ ਵੀ ਪੇ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ ਤੇ ਪੇ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਲ ਕੇ ਰੱਖ ਦਿੱਤੇ ਤੇ ਕਦੇ ਕਹਿ ਰਹੇ 36 ਕਿਸ਼ਤਾਂ ਤੇ ਕਦੇ 42 ਕਿਸ਼ਤਾਂ। ਲੋਕੀ ਆਪਣੇ ਬਕਾਏ ਭੁੱਲ ਗਏ ਨੇ। ਅੱਜ ਜਿਹੜੇ ਨਵੇਂ ਸਾਡੇ ਧੀਆਂ ਭੈਣ ਭਰਤੀ ਹੋ ਰਹੇ ਨੇ, ਉਹਨਾਂ ਨੂੰ ਕੇਂਦਰ ਦੇ ਸਕੇਲਾਂ ਨਾਲ ਲੂਣਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ 3 ਸਾਲ ਮੁੱਢਲੀ ਤਨਖਾਹ ਥੋਪੀ ਜਾ ਰਹੀ ਹੈ ਜ਼ਬਰਦਸਤੀ। ਇਸ ਦੇ ਬਾਵਜੂਦ ਹਾਈ ਕੋਰਟਾਂ, ਸੁਪਰੀਮ ਕੋਰਟਾਂ ਹੱਕ 'ਚ ਫੈਸਲੇ ਦੇ ਰਹੀਆਂ ਮੁਲਾਜ਼ਮਾਂ ਦੇ, ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ। ਉਹ ਤੋਂ ਬਾਅਦ ਐਲਪੀਆਂ ਪਾ ਰਹੇ, ਅਗਲੀਆਂ ਕੋਰਟਾਂ 'ਚ ਜਾ ਰਹੇ ਹੈ। ਇਸ ਕਰਕੇ ਤੁਹਾਡਾ ਗੁੱਸਾ ਬੜਾ ਜਾਇਜ਼ ਹੈ, ਜਿਹੜਾ ਅਸੀਂ ਅੱਜ ਇਹ ਚੁੰਨੀ ਚੌਂਕ ਦੇ ਦੌਰਾਨ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ। ਅਸੀਂ ਕਿਸੇ ਗੱਲ ਤੋਂ ਭੱਜਦੇ ਨਹੀਂ। ਸਾਡਾ ਬੜਾ ਸਪਸ਼ਟ ਐਲਾਨ ਹੈ ਵੀ ਮੀਟਿੰਗ ਅਸੀਂ ਮੁੱਖ ਮੰਤਰੀ ਨਾਲ ਕਰਨੀ ਹੈ। ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ, ਉਹ ਸਾਨੂੰ ਪ੍ਰਵਾਨ ਨਹੀਂ, ਕਿਉਂਕਿ ਅਸੀਂ ਪਿਛਲੇ 25 ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਹਾਂ। ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਜਾਵਾਂਗੇ। ਕੱਲੇ ਵਾਅਦੇ ਸਾਡੇ ਨਾਲ ਨਹੀਂ ਕੀਤੇ, ਲੋਕਾਂ ਨਾਲ ਵੀ ਵਾਅਦੇ ਕੀਤੇ ਹੈ। ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਮਹਿੰਗਾਈ ਤੇ ਨੱਥ ਪਾਵਾਂਗੇ, ਨਸ਼ਿਆਂ ਤੇ ਅਸੀਂ ਪਾਬੰਦੀ ਲਾਵਾਂਗੇ। ਅੱਜ ਘਰ ਘਰ ਨਸ਼ਾ ਵਿਕ ਰਿਹਾ ਹੈ ਤੇ ਮੰਤਰੀ ਤੇ ਪੁਲਿਸ ਦੀਆਂ ਧਾਰਾਂ ਨਾਲ ਵਿਕਾ ਰਹੀਆਂ ਨੇ। ਅੱਜ ਇਹ ਜਿਹੜਾ ਅਮਨ ਕਾਨੂੰਨ ਦੀ ਗੱਲ ਕਰਦੇ ਨੇ, ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਕਰੰਟ ਲਾ ਲਾ ਕੇ, ਕੁੱਟ-ਕੁੱਟ ਕੇ ਮਾਰਿਆ ਜਾ ਰਿਹਾ ਹੈ। ਇਹ ਤੇ ਲੜਾਈ ਸਾਡੀ ਇਕੱਲਿਆਂ ਦੀ ਨਹੀਂ, ਇਹ ਲੜਾਈ ਸਮੁੱਚੀ ਉਸ ਲੁੱਟੀ ਜਾ ਰਹੀ ਜਮਾਤ ਦੀ ਹੈ, ਜਿਸ ਜਮਾਤ ਦੇ ਵਿੱਚੋਂ ਤੁਸੀਂ ਆਏ ਹੋ। ਆਓ, ਆਉਣ ਵਾਲੇ ਸਮੇਂ 'ਚ ਉਹਨਾਂ ਧੀਆਂ ਪੁੱਤਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਬੇਜ਼ਮੀਨੇ ਲੋਕਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਸਰਕਾਰ ਦੀ ਖੱਲੀ ਨੂੰ ਹੱਥ ਪਾਈਏ। ਇਹਨਾਂ ਸ਼ਬਦਾਂ ਦੇ ਨਾਲ ਜੈ ਜਨਤਾ, ਜੈ ਸ੍ਰੀ ਰਾਮ, ਧੰਨਵਾਦ ਲੋਕਾਂ ਦੀ।